ਇੱਕ ਨਾ ਜੀ ਮੈਂ ਵੀਡੀਓ ਦੇਖੀ ਇਹਦੇ ਵਿੱਚ, ਫੋਨ ਦੇ ਵਿੱਚ, ਤੇ ਬਹੁਤ ਵਧੀਆ, ਜਿਵੇਂ ਕਹਿੰਦੇ ਇੱਕ ਆਪਣੇ ਬੈੱਡ ਤੇ ਨਾਲੇ ਉਹ ਸੰਦੂਖ ਵਾਂਗੂ, ਜਿਵੇਂ ਸੰਦੂਖ ਹੁੰਦੇ ਸੀ ਪਹਿਲਾਂ ਪੁਰਾਣੇ, ਓਕਣ ਸੰਦੂਖਾਂ ਵਾਂਗੂ ਬਣੇ ਹੋਏ ਤੇ ਬਹੁਤ ਸੋਹਣੇ, ਜਾਣੀ ਕਿ ਵਧੀਆ ਲੱਗਦੇ ਸੀ। ਬਾਕੀ ਉਹ ਜਿਵੇਂ ਕਹਿੰਦੇ ਆ ਪੀੜ੍ਹਾ ਸੈੱਟ ਹੋ ਗਿਆ, ਹਾਰ ਸੋਫਾ ਸੈੱਟ, ਜਾਣੀ ਸਾਰਾ ਕੁਛ ਹੀ ਉਹਦੇ ਵਿੱਚ ਬਣਿਆ ਸੀ, ਪਰ ਵਧੀਆ ਵੀ ਬਹੁਤ ਸੀ, ਸੋਹਣਾ ਲੱਗਦਾ ਸੀਗਾ। ਪਰ ਸੋਹਣਾ ਤਾਂ ਲੱਗਦਾ ਸੀ, ਜਿਵੇਂ ਪਹਿਲਾਂ ਸਮਿਆਂ ਦੇ ਵਿੱਚ ਇੱਕ ਸਾਦਾ ਜੀਵਨ ਜਿਉਂਦੇ ਹੁੰਦੇ ਸੀ ਨਾ, ਬਈ ਚੀਜ਼ਾਂ 'ਤੇ ਘੱਟ ਖਰਚਾ ਕਰਦੇ ਸੀ, ਖਾਣ ਪੀਣ 'ਤੇ ਵੱਧ ਖਰਚਾ ਕਰਦੇ ਸੀ, ਸਿਹਤ ਦਾ ਵੱਧ ਧਿਆਨ ਰੱਖਦੇ ਸੀਗੇ। ਜਿਹੜੇ ਸ਼ੋਸ਼ੇਬਾਜ਼ੀਆਂ, ਇਹਨਾਂ ਦਾ ਬਹੁਤ ਘੱਟ ਧਿਆਨ ਹੁੰਦਾ ਸੀ। ਪਰ ਹੁਣ ਜਿਹੜਾ ਸਮਾਂ ਚੱਲਦਾ, ਹੁਣ ਸਰੀਰ ਦਾ ਬਹੁਤ ਘੱਟ ਧਿਆਨ ਰੱਖਦੇ ਨੇ ਤੇ ਸ਼ੋਸ਼ੇਬਾਜ਼ੀਆਂ ਦਾ ਬਹੁਤ ਜ਼ਿਆਦਾ ਓਵਰ ਹੋ ਗਿਆ ਕੰਮ ਇਹ ਚੀਜ਼ ਦਾ। ਜਿਵੇਂ ਹੁਣ ਉਹ ਚੀਜ਼ਾਂ ਬਣੀਆਂ ਹੋਈਆਂ ਨੇ, ਮਹਿੰਗੀਆਂ ਨੇ, ਹਾਂ ਠੀਕ ਹੈ, ਸੋਹਣੀਆਂ ਵੀ ਬਹੁਤ ਲੱਗਦੀਆਂ ਨੇ, ਪਰ ਆਪਾਂ ਘਰੇ ਲਿਆਉਂਦੇ ਹਾਂ, ਘਰੇ ਲਿਆ ਕੇ ਜਦੋਂ ਕਿਸੇ ਨੇ ਆਉਣਾ, ਉਹ 'ਤੇ ਬਹਿਣਾ, ਚਲੋ ਆਪ ਵੀ ਬਹਿ ਜਾਂਦੇ ਹਾਂ। ਪਰ ਜਿਹੜੀਆਂ ਉਹ ਚੀਜ਼ਾਂ ਨੇ, ਉਹਨਾਂ ਨੇ ਸਰੀਰ ਨੂੰ ਤਾਂ ਕੋਈ ਨਹੀਂ ਆਪਾਂ ਨੂੰ, ਜਿਵੇਂ ਕਹਿੰਦੇ ਹੁੰਦੇ, ਤਾਕਤ ਦੇਣੀ, ਨਾ ਸਰੀਰ ਨੂੰ ਤਾਕਤ ਦੇਣੀ ਹੈ, ਨਾ ਕੋਈ ਹੋਰ ਚੀਜ਼ ਨੂੰ ਆਪਾਂ ਨੂੰ ਉਹਨੂੰ ਫਾਇਦਾ ਕਰਨਾ, ਬਸ ਇੱਕ ਸਿਰਫ ਉੱਥੇ ਬੈਠਣਾ ਹੀ ਹੈ। ਜੇ ਆਪਣਾ ਸਰੀਰ ਹੀ ਵਧੀਆ ਹੋਊਗਾ, ਤੰਦਰੁਸਤ ਹੋਊਗਾ, ਐਨ ਆਪਾਂ ਵਧੀਆ ਖੁਰਾਕ ਖਾਵਾਂਗੇ ਚੀਜ਼, ਤਾਂ ਉਹ ਇਹ ਤੋਂ ਬਿਹਤਰ ਆ ਉਹ ਚੀਜ਼ਾਂ ਨਾਲ। ਪਹਿਲਾਂ ਤਾਂ ਹੀ ਜਿਹੜੀ ਆਪਣੀ ਦਾਦੀਆਂ ਹੁੰਦੀ ਸੀ, ਕਿੰਨੀਆਂ ਭਾਰੀਆਂ ਮੋਟੀਆਂ ਹੁੰਦੀਆਂ ਸੀ, ਤਾਕਤਵਰ ਹੁੰਦੀਆਂ ਸੀ, ਪੀੜ੍ਹੀਆਂ 'ਤੇ ਬਹਿੰਦੇ ਸੀ। ਹੁਣ ਕੋਈ ਬਹਿੰਦਾ ਪੀੜ੍ਹੀ 'ਤੇ? ਹੁਣ ਇੱਕ ਫੱਟੀ 'ਤੇ ਨਹੀਂ ਬਹਿੰਦਾ ਹੈਗਾ ਅਗਲਾ। ਇਸ ਕਰਕੇ ਪਹਿਲਾਂ ਸਮੇਂ ਬਹੁਤ ਚੰਗੇ ਸੀ, ਖਰਚਾ ਘੱਟ ਕਰਦੇ ਸੀ, ਖਾਣ ਪੀਣ 'ਚ ਧਿਆਨ ਰੱਖਦੇ ਸੀ, ਮੱਖਣੀਆਂ ਖਾਂਦੇ। ਹੁਣ ਕੌਣ ਓਰੀਜਨਲ ਮੱਖਣੀ ਖਾਂਦਾ? ਕੋਈ ਮੱਖਣੀ ਕੋਈ ਨਹੀਂ ਖਾਂਦਾ ਹੈਗਾ। ਇਸ ਕਰਕੇ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਘੱਟ ਧਿਆਨ ਦਿਓ, ਆਪਦੀ ਸਿਹਤ ਵੱਲ ਵੱਧ ਧਿਆਨ ਰੱਖੋ। ਇਹਨੇ ਆਪਾਂ ਨੂੰ ਜ਼ਿੰਦਗੀ 'ਚ ਅਗਾਂਹ ਜਿਉਣ ਨੂੰ ਫਾਇਦਾ ਕਰਨਾ। ਜੇ ਮੇਰੀ ਵੀਡੀਓ ਵਧੀਆ ਲੱਗੀ ਨਾ, ਕਮੈਂਟ, ਸ਼ੇਅਰ ਤੇ ਘੰਟੀ ਵਾਲਾ ਬਟਨ ਦਬਾ ਲਿਆ ਕਰੋ, ਜਿਹੜੀ ਮੈਂ ਵੀਡੀਓ ਪਾਵਾਂ ਤੁਹਾਡੇ ਕੋਲ ਪਹਿਲਾਂ ਆ ਜਾਇਆ ਕਰੇ।